ਆਪਣੀ ਹਉਮੈ ਤੋਂ ਕੁਝ ਰਿਸ਼ਤੇ ਉੱਚੇ ਰੱਖਣੇ ਨੇ ਬਸ। ਕੁਝ ਰਿਸ਼ਤੇ ਤੇ ਇਦਾਂ ਦੇ ਹੋਣ ਜਿਹੜੀ ਮੇਰੀ ਹਉਮੈ ਤੋਂ ਉੱਚੇ ਹੋਣ, ਜਿੱਥੇ ਮੇਰੀ ਹਉਮੈ ਨਾ ਚੱਲੇ। ਕੁਝ ਰਿਸ਼ਤੇ ਇਦਾਂ ਦੇ ਹੋਣ ਜਿਨ੍ਹਾਂ ਨੂੰ ਕੁਝ ਵੀ ਕਹਿਣ ਵਾਸਤੇ ਅਲਾਓ ਕਰੋ ਕਿ ਇਹ ਕੁਝ ਵੀ ਕਹਿ ਸਕਦੇ, ਇਹ ਜਿੱਦਾਂ ਦਾ ਮਰਜ਼ੀ ਮੇਰੇ ਨਾਲ ਵਿਵਹਾਰ ਕਰਨ, ਮਾੜਾ ਚੰਗਾ, ਮੈਂ ਇਹਨਾਂ ਨੂੰ ਵਾਪਸ ਜਵਾਬ ਨਹੀਂ ਦੇਣਾ। ਤੇ ਮਾਂ-ਬਾਪ ਤੋਂ ਬਿਨਾਂ ਹੋਰ ਰਿਸ਼ਤਾ ਕਿਹੜਾ ਹੋ ਸਕਦਾ? ਮਹਾਰਾਜ ਜੀ ਦਾ ਇਹ ਹੁਕਮ ਕਮਾਓ, ਗੁਰੂ ਗ੍ਰੰਥ ਸਾਹਿਬ ਜੀ ਪਿਆਰੇ ਜੀ ਦਾ। ਕਮਾਉਂਦਿਆਂ ਜਦੋਂ ਤੁਸੀਂ ਕਮਾਉਂਦੇ ਗਏ, ਇਹ ਸੁਭਾਅ ਬਣ ਗਿਆ। ਮਨ ਨੂੰ ਸਮਝਾ ਲਓ ਕਿ ਮਨਾ, ਮੇਰੇ ਪਿਆਰੇ ਦਾ ਹੁਕਮ ਹੈ ਕਿ ਪਿਤਾ ਨਾਲ ਝਗੜਾ ਨਹੀਂ ਕਰਨਾ, ਮਾਂ ਨਾਲ ਝਗੜਾ ਨਹੀਂ ਕਰਨਾ, ਜਿਨਨੇ ਜਨਮ ਦਿੱਤਾ ਏ ਤੇ ਵੱਡੇ ਕੀਤਾ ਏ। ਇਹ ਕੁਝ ਵੀ ਕਹਿਣ, ਕੁਝ ਵੀ ਬੋਲਣ, ਮੰਦਾ ਬੋਲਣ, ਕੌੜਾ ਬੋਲਣ, ਕੁਝ ਨਹੀਂ ਬੋਲਣਾ। ਜੇ ਲੱਗੇ ਕਿ ਗਲਤੀ ਨਹੀਂ ਹੈ ਤੇ ਬੜੇ ਪ੍ਰੇਮ ਨਾਲ ਕਹਿ ਦੇਣਾ ਕਿ ਮਾਂ, ਪਿਤਾ, ਮੇਰੀ ਗਲਤੀ ਨਹੀਂ ਹੈ, ਤੁਸੀਂ ਜੋ ਕਹਿ ਰਹੇ ਹੋ ਉਹ ਮੇਰੇ ਦਿਲ ਨੂੰ ਚੰਗਾ ਨਹੀਂ ਲੱਗਦਾ, ਪਰ ਮੇਰੇ ਗੁਰੂ ਦਾ ਹੁਕਮ ਹੈ ਕਿ ਮਾਂ-ਬਾਪ ਨਾਲ ਝਗੜਾ ਨਹੀਂ ਕਰਨਾ, ਮੈਨੂੰ ਮਾਫੀ 'ਚ ਰੱਖਿਓ। ਬਸ ਇੰਨਾ ਹੀ ਇਤਰਾਜ਼ ਕਰਨਾ, ਇਸ ਤੋਂ ਵੱਧ ਨਹੀਂ। ਸੋਚ ਕੇ ਦੇਖੋ, ਪੂਰੇ ਸਿੱਖ ਜਗਤ ਨੇ ਆ ਇੱਕ ਹੁਕਮ ਕਮਾਇਆ ਹੁੰਦਾ, ਸਿਰਫ ਇੱਕ ਹੁਕਮ ਕਮਾਇਆ ਹੁੰਦਾ, ਆਪਣੇ ਪੁੱਤਾਂ ਨੂੰ ਕਮਾਉਣ ਲਾਇਆ ਹੁੰਦਾ, ਆਪਣੀਆਂ ਧੀਆਂ ਨੂੰ ਕਮਾਉਣ ਲਾਇਆ ਹੁੰਦਾ, ਤੇ ਤੁਸੀਂ ਸੋਚ ਕੇ ਵੇਖੋ, ਤੁਹਾਡੇ ਘਰਾਂ 'ਚ ਝਗੜਾ ਹੋਣਾ ਸੀ? ਕਿਸੇ ਮਾਂ ਨੂੰ ਘਰੋਂ ਧੱਕਾ ਪੈਣਾ ਸੀ? ਤੁਹਾਨੂੰ ਬਿਰਧ ਆਸ਼ਰਮਾਂ ਦੀ ਲੋੜ ਪੈਣੀ ਸੀ? ਸੋਚ ਕੇ ਦੇਖੋ ਸਿਰਫ ਬਾਤ ਨੂੰ। ਤੁਹਾਡੀ ਧੀ ਨੇ ਇਹ ਅਭਿਆਸ ਕਮਾਇਆ ਹੁੰਦਾ, ਸਹੁਰੇ ਚਲੀ ਜਾਂਦੀ, ਅੱਜ ਸੱਸ ਮੰਦਾ ਬੋਲਦੀ ਏ ਤੇ ਧੀ ਜਿਹੜੀ ਏ ਉਹਨੂੰ ਹੌਲੀ ਹੌਲੀ ਇਹ ਹੁਕਮ ਕਮਾਉਣ ਦੀ ਆਦਤ ਬਣ ਜਾਂਦੀ, ਉਹਦਾ ਸੁਭਾਅ ਬਣ ਜਾਂਦਾ। ਗੁਰੂ ਪਿਤਾ ਦੇ ਸਰੂਪ, ਗੁਰੂ ਪਿਤਾ ਦੇ ਹੁਕਮ ਉਸ ਦਾ ਜੀਵਨ ਹੋ ਜਾਂਦੇ। ਹੁਣ ਸੱਸ ਬੋਲਦੀ ਏ ਤੇ ਉਸ ਦੀ ਮੱਤ ਕ੍ਰੋਧ ਨਾ ਕਰਦੀ, ਉਸ ਦੀ ਮੱਤ ਜਿਹੜੀ ਏ ਉਹ ਸਟ੍ਰੈਸ ਨਾ ਲੈਂਦੀ, ਉਸ ਦੀ ਮੱਤ ਕ੍ਰੋਧ 'ਚ ਨਾ ਜਾਂਦੀ, ਉਸ ਦੀ ਮੱਤ ਦੁੱਖ ਨਾ ਬਣਾਉਂਦੀ ਉਸ ਨੂੰ। ਤੇ ਤੁਸੀਂ ਸੋਚ ਕੇ ਦੇਖੋ, ਤੁਹਾਡੀ ਧੀ ਨੂੰ ਦੁਖੀ ਕਰਨ ਦਾ ਕੋਈ ਢੰਗ ਹੈਗਾ ਸੀ? ਸਿਰਫ ਇੱਕ ਹੁਕਮ ਕਮਾਇਆ ਏ ਤੇ ਤੁਹਾਡੇ ਬਜ਼ੁਰਗਾਂ ਦਾ ਜੀਵਨ, ਤੁਹਾਡੇ ਘਰਾਂ ਦਾ ਰੰਗ ਹੀ ਬਦਲ ਗਿਆ। ਪਰ ਇਸ ਨੂੰ ਸੁਭਾਅ ਬਣਾਉਣ ਲੱਗਿਆਂ, ਇਸ ਨੂੰ ਜੀਵਨ ਬਣਾਉਣ ਲੱਗਿਆਂ, ਗੁਰੂ ਪਿਤਾ ਨੂੰ ਆਪਣੇ ਜੀਵਨ 'ਚ ਧਾਰਨ ਕਰਨ ਲੱਗਿਆਂ, ਉਹ ਕਈ ਵਾਰਾਂ ਸਾਲ ਤੱਕ ਲੱਗ ਜਾਂਦੇ, 4-5 ਸਾਲ, 6 ਸਾਲ ਇਹ ਲਗਾਤਾਰ ਕਮਾਉਣਾ ਪੈਂਦਾ। ਹੁਣ ਜਦੋਂ ਵੀ ਮਾਤਾ ਪਿਤਾ ਝਿੜਕਣ, ਇਹ ਅਭਿਆਸ ਕਰਨਾ, ਇਹ ਸ਼ਬਦ ਗਾਉਣਾ ਸ਼ੁਰੂ ਕਰ ਦੇਣਾ।
ਕਿ ਪਿਤਾ ਨਾਲ ਝਗੜਾ ਨਹੀਂ ਕਰਨਾ ਤੇ ਵਾਪਸ ਕੁਝ ਨਹੀਂ ਕਹਿਣਾ, ਆਪਣੀ ਹਉਮੈ ਨੂੰ ਕਹਿਣਾ ਕਿ ਨਹੀਂ, ਆਹ ਜਿਹੜੇ ਸੱਸ ਸਹੁਰਾ ਤੇ ਮਾਤਾ ਪਿਤਾ ਨੇ ਨਾ, ਇਹ ਜਿਹੜੇ ਬਜ਼ੁਰਗ ਨੇ, ਇਹਨਾਂ ਨੂੰ ਅਲਾਓ, ਇਹ ਮੈਨੂੰ ਕੁਝ ਵੀ ਕਹਿ ਸਕਦੇ, ਬਿਨਾਂ ਰੀਜ਼ਨ ਵੀ ਕਹਿ ਸਕਦੇ, ਮੇਰੀ ਬਿਨਾਂ ਗਲਤੀ ਤੋਂ ਵੀ ਕਹਿ ਸਕਦੇ, ਮੈਂ ਬਸ ਆਪਣੇ ਗੁਰੂ ਦਾ ਹੁਕਮ ਕਮਾਉਣਾ ਹੈ। ਆਪ ਜੀ ਕਮਾ ਲਓਗੇ ਤੇ ਆਪ ਜੀ ਦੇ ਘਰਾਂ ਦੇ ਵਿੱਚ ਆਨੰਦ ਘਟੇਗਾ। ਦੂਸਰੀ ਬਾਤ, ਜਦੋਂ ਤੁਸੀਂ ਕਮਾਓਗੇ ਤੇ ਤੁਹਾਡੇ ਬੱਚੇ ਵੀ ਕਮਾਉਣਗੇ, ਕੱਲ੍ਹ ਨੂੰ ਤੁਸੀਂ ਬਜ਼ੁਰਗ ਹੋਣਾ। ਜੇ ਆਪਣਾ ਬੁਢੇਪਾ ਜਿਹੜਾ ਹੈ ਉਹ ਸਹੀ ਕਰਨਾ ਚਾਹੁੰਦੇ ਹੋ, ਕਲਪਣਾ ਨਹੀਂ ਚਾਹੁੰਦੇ, ਖਿਝਣਾ ਨਹੀਂ ਚਾਹੁੰਦੇ, ਇਕੱਲੇ ਨਹੀਂ ਰਹਿਣਾ ਚਾਹੁੰਦੇ, ਨਿਆਣਿਆਂ ਨੂੰ ਦੇਖਣ ਤੋਂ ਤਰਸਣਾ ਨਹੀਂ ਚਾਹੁੰਦੇ ਤੇ ਇਦਾਂ ਹੀ ਤਰਸਦੇ ਤਰਸਦੇ ਮਰਨਾ ਨਹੀਂ ਚਾਹੁੰਦੇ, ਤੇ ਫਿਰ ਗੁਰੂ ਦਾ ਹੁਕਮ ਕਮਾ ਲਓ ਭਾਈ। ਗੁਰਸਿੱਖਾਂ ਦੇ ਘਰਾਂ ਦੇ ਵਿੱਚ ਬਿਰਧ ਆਸ਼ਰਮ ਹੋਣਾ, ਇਹ ਸਿੱਖਾਂ ਵਾਸਤੇ ਇੱਕ ਮੰਦਭਾਗੀ ਘਟਨਾ ਹੈ ਜੇ ਧਿਆਨ ਨਾਲ ਦੇਖੀਏ ਤੇ। ਜਿਨ੍ਹਾਂ ਨੇ ਕਿਸੇ ਵੀ ਲਵਾਰਸ ਨੂੰ ਸਾਂਭ ਲੈਣਾ ਸੀ, ਇਹਦਾ ਮਤਲਬ ਹੋਇਆ ਅੱਜ ਇਹ ਆਪਣੇ ਬਜ਼ੁਰਗ ਵੀ ਨਹੀਂ ਸਾਂਭਣ ਡਏ। ਇਹਨਾਂ ਬਿਰਧ ਆਸ਼ਰਮਾਂ ਦੀ ਸਾਨੂੰ ਲੋੜ ਨਹੀਂ ਹੈ ਜੇ ਗੁਰੂ ਦਾ ਸਿਰਫ ਆ ਇੱਕ ਹੁਕਮ ਕਮਾ ਲਈਏ ਤੇ। ਇਸ ਕਰਕੇ ਗੁਰੂ ਦੀ ਲੋੜ ਹੈ। ਤੁਹਾਡੇ ਦੁੱਖ ਮੁੱਕ ਜਾਣ, ਤੁਹਾਡੀਆਂ ਪੀੜਾਂ ਮੁੱਕ ਜਾਣ, ਇਸ ਕਰਕੇ ਗੁਰੂ ਦੇ ਹੁਕਮਾਂ ਦੀ ਲੋੜ ਹੁੰਦੀ। ਪਰ ਮਾਤਾ ਪਿਤਾ ਨਾਲ ਝਗੜਾ ਕਰਨਾ ਸਿਖਾਇਆ ਕਿਹਨੇ? ਸੁਸਾਇਟੀ ਤੋਂ ਸਿੱਖ ਲਿਆ। ਅੱਜ ਕਈ ਤੇ ਮਾਵਾਂ ਨੂੰ ਗਾਲਾਂ ਵੀ ਕੱਢ ਲੈਂਦੇ।